वेलकम टू खन्ना न्यूज़ लाइव पंजाब सरकार ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ যাদব ਦੀਆਂ ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸਮਰਾਲਾ ਪੁਲਿਸ ਵੱਲੋਂ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਹੇਠ ਸਮਰਾਲਾ ਇਲਾਕੇ ਵਿੱਚ ਕਾਸ ਆਪਰੇਸ਼ਨ ਤਹਿਤ ਛਾਪੇਮਾਰੀ ਕੀਤੀ ਗਈ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਜਿਨ੍ਹਾਂ ਦੇ ਪਹਿਲਾਂ ਐਨਡੀਪੀਐਸ ਦੇ ਪਰਚੇ ਹੋ ਚੁੱਕੇ ਹਨ ਉਹਨਾਂ ਦੇ ਘਰਾਂ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਇਹ ਸਰਚ ਆਪਰੇਸ਼ਨ ਸਵੇਰੇ 8 ਵਜੇ ਤੋਂ ਸ਼ੁਰੂ ਕੀਤਾ ਗਿਆ ਹੈ ਜੋ ਕਿ ਸਮਰਾਲਾ ਤੋਂ ਮਛਵੜਾ ਦੇ ਵੱਖ-ਵੱਖ ਇਲਾਕਿਆਂ ਵਿੱਚ ਹੋ ਰਿਹਾ ਹੈ ਟੀਐਸਪੀ ਨੇ ਕਿਹਾ ਕਿ ਜਿਹੜੇ ਵਿਅਕਤੀ ਹੁਣ ਵੀ ਨਸ਼ਾ ਵੇਚ ਰਹੇ ਹਨ ਉਹ ਇਸ ਨੂੰ ਵੇਚਣਾ ਛੱਡ ਦੇਣ ਨਹੀਂ ਤਾਂ ਉਹਨਾਂ ਦੀ ਪ੍ਰਾਪਰਟੀ ਵੀ ਅਟੈਚ ਕਰ ਦਿੱਤੀ ਜਾਵੇਗੀ ਅਤੇ ਹੋਰ ਵੀ ਸਖਤ ਕਾਰਵਾਈ ਕੀਤੀ ਜਾਵੇਗੀ ਇਹ ਅੱਜ ਸਾਡੇ ਮਾਨਯੋਗ ਐਸਐਸਪੀ ਜੋਤੀ ਜਦੋ ਮੈਂ ਸੀ ਬਣੋ ਤੇ ਮਾਨਯੋਗ ਸਾਡੇ ਹੋਰ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਸਰਚ ოਪਰੇਸ਼ਨ ਜਿਹੜਾ ਹੈ ਸਮਰਾਲੇ ਸ਼ਹਿਰ ਦੇ ਵਿੱਚ ਐਸਐਚਓ ਮਸ਼ੂੜਾ ਤੇ ਐਸਐਚਓ ਸਮਰਾਲਾ ਇਹ ਆਰਡਰ ਟੀਮਾਂ ਬਣਾ ਕੇ ਚੱਲ ਰਿਹਾ ਜਿੰਨੇ ਵੀ ਸਾਬਕਾ ਜਿਹੜੇ ਐ ਐਨਡੀਪੀਐਸ ਦੇ ਜਿਹਨਾਂ ਦੇ ਪਰਚੇ ਆ ਇਹ ਆ ਐਨਡੀਪੀਐਸ ਦਾ ਕੰਮ ਕਰਦੇ ਆ ਉਹਨਾਂ ਸਾਰਿਆਂ ਦੇ ਜਿਹੜਾ ਰੇਡ ਤੇ ਸਰਚ ਕਰ ਰਹੇ ਆ ਸਵੇਰ ਦੀ ਸਾਡੀ ਜਿਹੜੀ 8 ਵਜੇ ਦੀ ਇਹ ਸਰਚ ოਪਰੇਸ਼ਨ ਚੱਲ ਰਿਹਾ ਤੇ ਜीडीਪੁਰ ਗਬਰੀ ਹੋਗੀ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਜਾਊਗੀ ਤੁਹਾਡੇ ਜਰੀਏ ਮੈਂ ਫਿਰ ਦੁਬਾਰਾ ਇਹਨਾਂ ਨੂੰ ਤਾੜਨਾ ਦੇਣੀ ਚਾਹਣਾ ਜਿਹੜੇ ਬੰਦੇ ਕੋਈ ਨਸ਼ੇ ਦਾ ਕੰਮ ਵੀ ਕਰਦੇ ਇਸ ਦਾ ਕਰ ਕਿਉਂਕਿ ਇਸ ਕੰਮ ਨੂੰ ਛੱਡ ਦੇਣ ਨਹੀਂ ਦਾ ਅਦਰਬਾਈ ਜਿਹਦੀ ਇਹਨਾਂ ਦੀ ਪ੍ਰਾਪਰਟੀ ਆ ਪ੍ਰਾਪਰਟੀ ਅਟੈਚ ਵੀ ਕਰਾਈ ਜਾਊਗੀ ਤੇ ਇਹਨਾਂ ਨੂੰ ਵੀ ਜਿਹੜਾ ਬੋਕ ਕੀਤਾ ਜਾਊਗਾ ਜਿਹੜਾ ਜ਼ਿਲ੍ਹਾ ਦੇ ਵਿੱਚ ਛੱਟਿਆ ਜਾਊਗਾ ਸਰ ਜੀ ਹੁਣ ਤੱਕ ਕਿੰਨੀਆਂ ਥਾਵਾਂ ਤੇ ਆਪਰੇਸ਼ਨ ਕਰ ਚੁੱਕੇ ਹੋ ਸਾਥੀ ਜੀ ਹੁਣ ਸਾਡਾ ਅਜੇ ਤੱਕ 6 ਜਗ੍ਹਾ ਤੇ ਜਿਹੜਾ ਸਰਟੀਫਿਕੇਸ਼ਨ ਕੋ ਲਿਆ ਤੇ ਹੋਰ ਵੀ ਅਸੀਂ ਇਹ ਚੀਜ਼ਾਂ ਜਗ੍ਹਾ ਤੇ ਕਰ ਰਹੇ ਸਰ ਇਹ ਸਰਚ ਪਲੇਸ ਤੇ 3T ਵੀ ਰਿਕਵਰੀ ਵਗੈਰਾ ਕੋਈ ਐਨਡੀਪੀਸੀ ਐਕਟ ਦੇ ਕੋਈ ਮਾਲਾ ਪਗੜ ਫੜਿਆ ਵੀ ਗਿਆ ਕੋਈ ਦੋਸ਼ੀ ਜੀ ਹਦੀ ਸਾਡਾ ਕੰਟੀਨਿਊ ਆ ਅਜੇ ਜਿਹੜਾ ਅਸੀਂ ਸਾਡੇ ਐਸਐਚਓ ਮਾਛੂੜਾ ਦੂਜੀ ਪਾਸੇ ਲੱਗੇ ਹੋਏ ਜਿਹੜੀ ਵੀ ਰਿਕਵਰੀ ਹੋਵੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੀਏ ਠੀਕ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ